ਮੈਂ ਨਿੱਕੀ ਜਿਹੀ ਚੀਜ਼ ਹੀ ਦਿਖਾਵਾਂ ਕਿ ਮੇਰੇ ਇਹ ਕੜਾ ਮੇਰੇ ਨਾਨਾ ਜੀ ਦਾ ਤੇ ਇਹ ਮੇਰੇ ਪਾਪਾ ਜੀ ਦਾ। ਅੱਛਾ। ਯਾਨੀ ਇਹ ਦੋਨੋਂ ਮੈਂ ਹਮੇਸ਼ਾ ਹੀ ਪਾ ਕੇ ਰੱਖਦੀ ਹਾਂ ਵੀ ਸੱਜੇ ਹੱਥ ਦੇ ਵਿੱਚ ਹੀ, ਵੀ ਜੇ ਲਿਖਣਾ ਹੈ, ਕੁਛ ਕਰਨਾ ਹੈ ਤਾਂ ਇਸ ਹੱਥ 'ਚ ਰਹਿਣ। ਸੋ ਇਹ ਸਾਰੀ ਉਮਰ ਮੇਰੇ ਨਾਨਾ ਜੀ ਦੇ ਹੱਥ ਵਿੱਚ ਇਹੀ ਕੜਾ ਰਿਹਾ ਸੀ, ਆਹ ਪਾਪਾ ਜੀ ਦੇ ਸੀ। ਸੋ ਇਹ ਯਾਨੀ ਮੈਂ ਦੱਸਣਾ ਹੀ ਚਾਹੁੰਦੀ ਹਾਂ ਕਿ ਉਹਨਾਂ ਨੇ ਹੌਲੀ ਹੌਲੀ ਮੈਨੂੰ ਇਸ ਪਾਸੇ ਸਮਝਾਇਆ। ਜਿਵੇਂ ਮੈਂ ਗੱਲ ਕਰਨੀ, ਪਾਪਾ ਜੀ ਸਿਰ ਜਦ ਕੱਟ ਹੀ ਲਿਆ, ਹੁਣ ਤਾਂ ਮੈਂ ਡਾਕਟਰ ਹਾਂ, ਦੱਸ ਰਹੀ ਹਾਂ, ਇਹ ਤਾਂ ਹੋ ਹੀ ਨਹੀਂ ਸਕਦਾ, ਆਪਣੀ ਗੁਰਬਾਣੀ ਕਿਉਂ ਫਿਰ ਇਸ ਤਰ੍ਹਾਂ ਦੀ ਚੀਜ਼ ਲਿਖ ਰਹੀ? ਤਾਂ ਫਿਰ ਮੈਨੂੰ ਉਹਨਾਂ ਨੇ ਪ੍ਰੇਰਿਆ ਵੀ ਇਹਦੇ ਅਰਥ ਪੜ੍ਹ ਜੋ ਤੇਰੇ ਹੀ ਨਾਨੇ ਨੇ ਲਿਖਿਆ ਕਿ ਇਹ ਸਿਰ ਨਹੀਂ ਕੱਟਣਾ, ਤੁਸੀਂ ਆਪਣੇ ਸਿਰ ਅੰਦਰੋਂ ਲੋਕ ਲਾਜ ਤੇ ਹਉਮੈ ਨੂੰ ਕੱਢਣਾ ਹੈ। ਉਹ ਹੁੰਦਾ ਜੇ ਅਸਲ ਸਿਰ ਵਾਰਨਾ। ਜੀ। ਕਿ ਜਦੋਂ ਤੁਸੀਂ ਹਉਮੈ ਹੀ ਤਿਆਗ ਦਿੱਤੀ ਤਾਂ ਫਿਰ ਤੁਸੀਂ ਮੈਂ ਤਾਂ ਹੈ ਹੀ ਨਹੀਂ, ਤੁਸੀਂ ਕੁਝ ਹੈ ਹੀ ਨਹੀਂ ਜਦੋਂ, ਤਾਂ ਫਿਰ ਤੁਸੀਂ ਚੀਜ਼ਾਂ ਸਮਾਉਂਦੇ ਹੋ। ਜਦੋਂ ਅਸੀਂ ਇੱਕ ਡੱਕਾ ਹੀ ਡਾਹ ਲਿਆ ਕਿ ਮੈਂ, ਤਾਂ ਫਿਰ ਤਾਂ ਉਹਦੇ ਵਿੱਚ ਕੁਛ ਆ ਨਹੀਂ ਸਕਦਾ। ਪਰ ਜਦੋਂ ਤੁਸੀਂ ਇੱਕ ਖਤਮ ਹੋ ਗਏ, ਆਪਣੇ ਆਪ ਨੂੰ ਮੁਕਾ ਦਿੱਤਾ, ਮੈਂ ਹੈ ਨਹੀਂ, ਮੈਂ ਸਮਰਪਿਤ ਹਾਂ ਕਿਸੇ ਨੂੰ, ਤਾਂ ਫਿਰ ਜੋ ਵੀ ਕੁਛ ਮਿਲਿਆ ਤੁਸੀਂ ਗ੍ਰਹਿਣ ਹੀ ਕਰਨਾ।